ਉਹ ਕਹਿੰਦੇ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਦੋਸਤੋ, ਆਹ ਦੇਖੋ, ਜਿਹੜੀ ਨਦੀ ਆ ਪੂਰੇ ਆਪਣੇ ਉਫਾਨ ਤੇ ਆ ਤੇ ਪੁਲ ਦੇ ਥੱਲੇ ਜਿਹੜੀਆਂ ਪੌੜੀਆਂ ਕੱਢੀਆਂ ਪਕਿਆਈ ਵਾਸਤੇ, ਉਹ ਇੱਕ ਇੱਕ ਕਰਕੇ ਟੁੱਟ ਰਹੀਆਂ ਤੇ ਗੱਡੀ ਉੱਤੋਂ ਕ੍ਰਾਸ ਕਰ ਰਹੀ। ਸਾਰੀ ਵੀਡੀਓ ਦੇਖਿਓ, ਜਦੋਂ ਰੱਬ ਰੱਖਦਾ ਵਾ ਉਹ ਰੱਖਦਾ ਵੀ ਕਿੱਦਾਂ। ਆਹ ਵੇਖੋ ਥੱਲੇ ਕਿਸ ਤਰ੍ਹਾਂ ਪਾਣੀ ਢਿੱਗਾਂ ਢਾਹ ਢਾਹ ਕੇ ਲਈ ਜਾਣ ਦਿਆ ਵਾ ਕਿ ਪਾਣੀ ਗਾੜੀ, ਅੱਗ ਗਾੜੀ, ਹਵਾ ਗਾੜੀ ਕਿਸੇ ਦਾ ਜ਼ੋਰ ਨਹੀਂ ਪੈਂਦਾ। ਜੇ ਆਪਦੀ ਆਈ ਤੇ ਆ ਜਾਣ ਨਾ ਤੇ ਸਭ ਕੁਝ ਗਾੜੀ ਤਬਾਹ ਕਰ ਦਿੰਦੇ ਆ। ਆਹ ਵੇਖੋ ਕਿਸ ਤਰ੍ਹਾਂ ਪੜਾਵਾਰ ਪੜਾਵਾਰ ਟੁੱਟ ਟੁੱਟ ਕੇ ਸਪੋਰਟਾਂ ਥੱਲੇ ਡਿੱਗ ਰਹੀਆਂ। ਸਾਰੀ ਵੀਡੀਓ ਦੇਖਿਓ ਕਿੱਦਾਂ ਅਖੀਰਲਾ ਡੱਬਾ ਲੰਘਣਾ ਤੇ ਪੁਲ ਫੇਰ ਵੀ ਸੁਰੱਖਿਅਤ ਰਹਿਣਾ। ਦੋਸਤੋ ਵੇਖੋ, ਆਂਦੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਦੋਸਤੋ, ਜੇ ਉਹ ਥੱਲੜੀਆਂ ਪੌੜੀਆਂ ਇੱਕ ਵਾਰੀ ਖਿਸਕ ਜਾਂਦੀਆਂ ਤੇ ਸਾਰਾ ਹੀ ਪੁਲ ਥੱਲੇ ਡਿੱਗ ਪੈਣਾ ਸੀ। ਜਿਹੜੇ ਡੱਬੇ ਗਾਂਹ ਲੰਘੇ ਆ ਨਾ, ਇਹਨੇ ਉਹਨਾਂ ਨੂੰ ਵੀ ਪਿਛਾਂਹ ਖਿੱਚ ਲਿਆਉਣਾ ਸੀ। ਪਰ ਮਾਰਨ ਵਾਲੇ ਨਾਲੋਂ ਜਮਾਉਣ ਵਾਲਾ ਵੱਡਾ ਹੁੰਦਾ। ਵੀਡੀਓ ਦੇਖੋ।